ਆਵਾਰਾਗਰਦੀ ਕਰਨ ਵਾਲੇ ਮੁੰਡੇ ਹੋ ਜਾਣ ਸਾਵਧਾਨ, ਕਿਉਂਕਿ ਹੁਣ ਪੁਲਿਸ ਅਜਿਹੇ ਮੁੰਡਿਆਂ ਦੇ ਉੱਤੇ ਕਾਰਵਾਈ ਕਰ ਰਹੀ ਹੈ। ਮਾਨਸਾ ਪੁਲਿਸ ਦੁਆਰਾ ਆਵਾਰਾਗਰਦੀ ਕਰਨ ਵਾਲੇ ਨੌਜਵਾਨਾਂ ਦੇ ਉੱਤੇ ਸਕੰਜਾ ਕੱਸਿਆ, ਜੋ ਨੌਜਵਾਨ ਆਵਾਰਾ ਕਰਦੇ ਹੋਏ ਨਜ਼ਰ ਆਏ। ਪੁਲਿਸ ਨੇ ਉਹਨਾਂ ਨੂੰ ਫੜ ਕੇ ਥਾਣੇ ਲਿਆਂਦਾ ਗਿਆ ਤੇ ਅਗਲੀ ਕਾਰਵਾਈ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਤੋਂ ਪੁੱਛ ਪੜਤਾਲ ਵੀ ਕੀਤੀ ਗਈ ਹੈ।
ਪੁਲਿਸ ਪੰਜਾਬ ਪੁਲਿਸ ਵੱਲੋਂ ਇਹ ਬਹੁਤ ਵਧੀਆ ਕਾਰਵਾਈ ਕੀਤੀ ਜਾ ਰਹੀ ਹੈਗੀ। ਜਿਹੜੇ ਸੜਕਾਂ 'ਤੇ ਘੁੰਮ ਰਹੇ ਨੇਗੇ ਹੈ ਨਾ, ਅਵਾਰਾਗਰਦੀ ਕਰਦੇ ਨੇਗੇ, ਉਹਨਾਂ ਖਿਲਾਫ ਬਹੁਤ ਵਧੀਆ ਕੰਮ ਚੱਲ ਰਿਹਾ ਹੈਗਾ।
ਕੀ ਕਹਿਣਾ ਚਾਹੋਗੇ ਪੁਲਿਸ ਨੂੰ?
Thank you ਕਿ ਸਾਡੇ ਲਈ ਇੰਨਾ ਸੋਚਣ ਲਈ। ਅਸੀਂ ਬਿਨਾਂ ਕਿਸੇ ਡਰ ਤੋਂ ਘਰੋਂ ਬਾਹਰ ਨਿਕਲ ਸਕਦੇ ਹਾਂ। Thank you.
ਇਹ ਜਿਹੜਾ ਕਾਨੂੰਨ ਬਣਾ ਕੇ ਰੱਖਣਾ ਸ਼ਹਿਰ ਦੇ ਵਿੱਚ ਮਾਨਸਾ ਪੁਲਿਸ ਦੀ ਡਿਊਟੀ ਹੈ ਪਹਿਲੇ ਦਿਨ ਤੋਂ ਹੀ। ਜੇਕਰ ਇਹ ਢਿੱਲ ਪਹਿਲਾਂ ਲੋਕਾਂ ਨੂੰ ਨਾ ਦਿੱਤੀ ਹੁੰਦੀ, ਜਿਹੜਾ ਕੰਮ ਹੁਣ ਪੁਲਿਸ ਕਰ ਰਹੀ ਹੈ, ਤਾਂ ਲੋਕਾਂ ਨੂੰ ਸੜਕਾਂ 'ਤੇ ਆਉਣਾ ਨਹੀਂ ਪੈਣਾ ਸੀਗਾ। ਪਰ ਜਿਹੜੀ ਹੁਣ ਪੁਲਿਸ ਕੰਮ ਕਰ ਰਹੀ ਹੈ, ਜਦੋਂ ਆਹ ਪੰਜ ਚਾਰ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਵੀ ਜਿਹੜੀ ਆਪਣਾ ਪੁਲਿਸ ਦਾ ਰੋਲ ਹੈ ਚੰਗਾ, ਜਿਹੜੇ ਗੁੰਡਾ ਅਨਸਰ ਆ ਸ਼ਹਿਰ 'ਚ ਘਟੇ ਆ ਅੱਗੇ ਨਾਲੋਂ, ਅਤੇ ਜਿਹੜਾ ਪੁਲਿਸ ਨੂੰ ਇਸੇ ਤਰ੍ਹਾਂ ਕੰਮ ਕਰਨਾ ਚਾਹੀਦਾ। ਜੇ ਪੁਲਿਸ ਚੰਗਾ ਕੰਮ ਕਰੂ ਤਾਂ ਸਾਰੇ ਸ਼ਹਿਰ ਵਾਸੀ ਉਸਦਾ ਸਾਥ ਦੇਣ।
ਸਾਡੇ ਮਾਨਸਾ ਦੇ ਮਾਨਯੋਗ ਐਸਐਸਪੀ ਸ੍ਰੀ ਭਗੀਰਥ ਮੀਨਾ ਜੀ ਦੀ ਰਹਿਨੁਮਾਈ ਹੇਠ ਜਿਹੜੇ ਪੁਲਿਸ ਪ੍ਰਸ਼ਾਸਨ ਕੰਮ ਕਰੀ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਨਜਾਇਜ਼ ਜਿਹੜੇ ਸ਼ਰਾਰਤੀ ਅਨਸਰ ਸਕੂਲ ਦੇ ਆਉਂਦੇ ਜਾਂਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਉਹਨਾਂ ਨੂੰ ਨੱਥ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ ਤੇ ਸਾ- ਅਸੀਂ ਇਸ ਚੀਜ਼ ਤੋਂ ਬਹੁਤ ਖੁਸ਼ ਹਾਂ ਜੀ।
ਕਿਸ ਤਰ੍ਹਾਂ ਤੁਸੀਂ ਹੁਣ ਤੁਹਾਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਮਾਨਸਾ ਪੁਲਿਸ ਦੀ ਕਾਰਵਾਈ ਨੂੰ ਇਸ ਤਰ੍ਹਾਂ?
ਮਾਨਸਾ ਪੁਲਿਸ ਦੀ ਕਾਰਵਾਈ ਬਹੁਤ ਵਧੀਆ ਹੈ ਜੀ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਉਮੀਦ ਹੈ ਕਿ ਇਹ ਚੀਜ਼ਾਂ ਕੰਟੀਨਿਊ ਰਹਿਣਗੀਆਂ ਜੀ ਤੇ ਇਹਨਾਂ ਦੇ ਸ਼ਰਾਰਤੀ ਅਨਸਰਾਂ ਤੇ ਨੱਥ ਪਾਈ ਜਾਊਗੀ।
ਜੋ ਪੁਲਿਸ ਦੀ ਜਿਹੜੀ ਹੈ ਮੇਨ ਡਿਊਟੀ ਹੈ ਆਪਣੇ ਇਲਾਕੇ 'ਚ, ਆਪਣੇ ਏਰੀਆ 'ਚ, ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਬਰਕਰਾਰ ਰੱਖਣਾ ਤੇ ਲੋਕਾਂ ਦੀ ਅਮਨ ਸ਼ਾਂਤੀ ਬਹਾਲ ਕਰਕੇ ਰੱਖਣੀ ਤੇ ਮਾੜੇ ਅਨਸਰਾਂ ਨੂੰ ਜਿਹੜਾ ਹੈਗਾ ਕਾਨੂੰਨ ਅਨੁਸਾਰ ਦਬਾ ਕੇ ਰੱਖਣਾ, ਉਹਨਾਂ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਕੇ ਉਹਨਾਂ ਨਾਲ ਸਖਤੀ ਨਾਲ ਕਾਨੂੰਨੀ ਤੌਰ ਤੇ ਨਜਿੱਠਣਾ, ਕਿਉਂਕਿ ਅਗਰ ਮਾੜੇ ਅਨਸਰ ਸਮਾਜ ਦੇ ਵਿੱਚ ਸ਼ਾਂਤੀ ਫੈਲਾਉਣਗੇ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਨਗੇ ਜਾਂ ਲੋਕਾਂ ਦੀ ਜਿਹੜੀ ਸ਼ਾਂਤੀ ਭੰਗ ਕਰਨਗੇ, ਤਾਂ ਉਹਦੇ ਨਾਲ ਸਮਾਜ ਦੇ ਵਿੱਚ ਜਿਹੜੀ ਹੈ ਅਸਥਿਰਤਾ ਆਉਂਦੀ ਹੈ ਤੇ ਲੋਕਾਂ ਦਾ ਜਿਹੜਾ ਹੈਗਾ ਉਹ ਖੌਫ ਦਾ ਮਾਹੌਲ ਬਣਦਾ ਹੈ। ਇਸ ਲਈ ਅਸੀਂ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਗੀਰਥ ਸਿੰਘ ਮੀਨਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਤੇ ਐਸਪੀ ਡੀ ਐਸਪੀ ਹੈੱਡਕੁਆਟਰ ਸਾਹਿਬ ਦੀ ਅਗਵਾਈ ਖਾਸ ਤੌਰ ਤੇ ਮਾਨਸਾ ਸਾਹਿਬ ਦੇ ਵਿੱਚ ਸਾਰੇ ਏਰੀਆ ਭਿੱਖੀ, ਮਾਨਸਾ ਤੇ ਜਿਹੜਾ ਸਪੈਸ਼ਲ ਤੌਰ ਤੇ ਚੈਕਿੰਗ ਕਰਕੇ ਮਾੜੇ ਅਨਸਰਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਟੂ ਵੀਲਰ ਜਿਹੜੇ ਹੈਗੇ ਨੇ ਵਿਦਆਊਟ ਨੰਬਰ ਪਲੇਟ ਜਾਂ ਜਿਹੜੇ ਗਲਤ ਨੰਬਰ ਪਲੇਟ ਲਾ ਕੇ ਚੱਲ ਰਹੇ ਨੇ, ਉਹਨਾਂ ਤੇ ਸਖਤ ਨਿਗਾਹ ਰੱਖੀ ਜਾ ਰਹੀ ਹੈ। ਤੇ ਨਾਲ ਹੀ ਜਿਹੜਾ ਸ਼ਹਿਰ ਦੇ ਵਿੱਚ ਜਿਹੜੇ ਨੌਜਵਾਨ ਅਜਨਬੀ ਜਿਹੜੇ ਨੇ ਉਹ ਮੂੰਹ ਲਪੇਟ ਕੇ ਵਹੀਕਲ ਚਲਾਉਂਦੇ ਨੇ, ਉਹਨਾਂ ਤੇ ਵੀ ਸਖਤ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਜੋ ਕਾਨੂੰਨੀ ਤੌਰ ਤੇ ਗਲਤ ਪਾਇਆ ਜਾਂਦਾ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਵੀ ਕੀਤੀ ਜਾ ਰਹੀ ਹੈ ਅਤੇ ਜੋ ਸ਼ੱਕ ਦੇ ਆਧਾਰ ਤੇ ਰੋਕੇ ਜਾਂਦੇ ਨੇ ਉਹਨਾਂ ਨੂੰ ਪੁੱਛ ਪੜਤਾਲ ਕਰਕੇ ਜਿਹੜਾ ਹੈ ਉਹ ਜਾਣ ਵੀ ਦਿੱਤਾ ਜਾਂਦਾ ਹੈ। ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਵਪਾਰ ਮੰਡਲ ਨੂੰ ਤੇ ਹਰ ਧਾਰਮਿਕ ਜਥੇਬੰਦੀਆਂ ਨੂੰ ਇਹ ਬੇਨਤੀ ਹੈ ਕਿ ਇਸ ਮਕਸਦ ਲਈ ਉਹ ਪੁਲਿਸ ਦਾ ਜਿਵੇਂ ਪਹਿਲਾਂ ਸਹਿਯੋਗ ਦਿੰਦੇ ਨੇ, ਪੁਲਿਸ ਦਾ ਸਹਿਯੋਗ।
ਖੈਰ ਦੱਸ ਦਈਏ ਕਿ ਲਗਾਤਾਰ ਦੇਖਿਆ ਜਾਂਦਾ ਕਿ ਸੜਕਾਂ ਦੇ ਉੱਤੇ ਮੁੰਡਿਆਂ ਵੱਲੋਂ ਅਵਾਰਾਗਰਦੀ ਕੀਤੀ ਜਾਂਦੀ ਹੈ, ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਜਿਸ ਕਰਕੇ ਲੋਕਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਅਜਿਹੇ ਲੋਕਾਂ ਦੇ ਖਿਲਾਫ ਪੁਲਿਸ ਸਰਗਰਮ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।